ਬਿਨਾਂ ਪੈਸੇ ਖਰਚ ਕੀਤੇ ਤੁਹਾਡਾ ਚਿਹਰਾ ਸੂਰਜ ਵਾਂਗ ਚਮਕਣ ਲੱਗ ਜਾਵੇਗਾ। ਇਸ ਲਈ ਤੁਹਾਨੂੰ ਬਾਹਰਲੇ ਕੈਮੀਕਲ ਨਾਲ ਭਰੇ ਹੋਏ ਫੇਸ ਵਾਸ਼ ਵਰਤਣ ਦੀ ਲੋੜ ਨਹੀਂ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਕੁਝ ਅਜਿਹੇ ਘਰੇਲੂ ਨੁਸਖੇ ਦੱਸਾਂਗਾ, ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਆਪਣੇ ਚਿਹਰੇ ਦੀ ਚਮਕ ਦਾ ਵਧਾਓਗੇ ਹੀ, ਨਾਲ ਹੀ ਨਾਲ ਤੁਹਾਨੂੰ ਸਰੀਰਕ ਬਿਮਾਰੀਆਂ ਤੋਂ ਵੀ ਰਾਹਤ ਮਿਲੇਗੀ। ਪਹਿਲਾਂ ਆਪਾਂ ਇਹ ਜਾਣਦੇ ਹਾਂ, ਤੁਹਾਡੇ ਚਿਹਰੇ ਦਾ ਰੰਗ ਲਗਾਤਾਰ ਕਾਲਾ ਕਿਉਂ ਹੁੰਦਾ ਜਾ ਰਿਹਾ ਹੈ? ਤੁਹਾਡੇ ਚਿਹਰੇ ਉੱਪਰ ਜੋ ਚਮਕ ਸੀ ਉਹ ਖਤਮ ਕਿਉਂ ਹੁੰਦੀ ਜਾ ਰਹੀ ਹੈ? ਇਸ ਦਾ ਕੀ ਕਾਰਨ ਹੈ? ਇਸ ਦਾ ਕਾਰਨ ਹੈ ਕਿ ਤੁਹਾਡਾ ਸਟ੍ਰੈਸ, ਤੁਹਾਡੇ ਮਨ ਦੀ ਟੈਨਸ਼ਨ। ਇਸ ਲਈ ਜੇ ਹੋ ਸਕੇ ਤਾਂ ਪਹਿਲਾਂ ਤਾਂ ਆਪਣੇ ਮਨ ਦੀ ਟੈਨਸ਼ਨ 'ਤੇ ਕੰਟਰੋਲ ਕਰੋ ਵੀ ਜ਼ਿਆਦਾ ਤੋਂ ਜ਼ਿਆਦਾ ਹੱਸੋ, ਕਿਉਂਕਿ ਹੱਸਣ ਨਾਲ ਚਿਹਰੇ ਦੀ ਟਾਈਟਨੈਸ ਬਰਕਰਾਰ ਰਹਿੰਦੀ ਹੈ। ਚਿਹਰਾ ਖਰਾਬ ਹੋਣ ਦਾ ਦੂਸਰਾ ਕਾਰਨ ਹੈ ਅੱਜ ਕੱਲ੍ਹ ਦੇ ਕੈਮੀਕਲ ਨਾਲ ਭਰੇ ਹੋਏ ਫੇਸ ਵਾਸ਼ ਅਤੇ ਕਰੀਮ। ਆਪਣੇ ਚਿਹਰੇ ਦੀ ਚਮਕ ਵਧਾਉਣ ਲਈ ਜੋ ਅਸੀਂ ਬਾਹਰੋਂ ਟਰੀਟਮੈਂਟ ਕਰਾਉਂਦੇ ਹਾਂ, ਉਹ ਅਸਲ ਵਿੱਚ ਟਰੀਟਮੈਂਟ ਨਹੀਂ ਹੁੰਦੀ, ਬਲਕਿ ਅਸੀਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੁੰਦੇ। ਜੋ ਮਹਿੰਗੇ ਮਹਿੰਗੇ ਫੇਸ ਵਾਸ਼ ਤੇ ਕਰੀਮ ਅਸੀਂ ਵਰਤਦੇ ਹਾਂ, ਇਹਨਾਂ ਵਿੱਚ ਜ਼ਿਆਦਾ ਮਾਤਰਾ ਵਿੱਚ ਅਲਕੋਹਲ ਤੇ ਮਰਕਰੀ ਵਰਗੇ ਤੱਤ ਪਾਏ ਜਾਂਦੇ ਹਨ, ਜੋ ਕਿ ਸਾਡੇ ਚਿਹਰੇ ਦੇ ਨਾਲ ਨਾਲ ਸਾਡੇ ਸਰੀਰ ਲਈ ਵੀ ਹਾਨੀਕਾਰਕ ਹੈ, ਕਿਉਂਕਿ ਇਹਨਾਂ ਨਾਲ ਕੈਂਸਰ ਦੀ ਬਿਮਾਰੀ ਹੋਣ ਦੇ ਚਾਂਸ ਵੱਧ ਜਾਂਦੇ ਨੇ। ਹੁਣ ਕਈ ਦੋਸਤ ਇਹ ਵੀ ਸੋਚ ਰਹੇ ਹੋਣਗੇ ਕਿ ਅਸੀਂ ਜੋ ਵੀ ਲਗਾ ਰਹੇ ਹਾਂ ਉਹ ਅਸੀਂ ਸਿਰਫ ਤੇ ਸਿਰਫ ਚਿਹਰੇ ਉੱਪਰ ਲਗਾ ਰਹੇ ਹਾਂ, ਤਾਂ ਸਾਡੇ ਸਰੀਰ 'ਤੇ ਇਸ ਦਾ ਬੁਰਾ ਪ੍ਰਭਾਵ ਕਿਵੇਂ ਪੈ ਸਕਦਾ ਹੈ? ਦੇਖੋ, ਜੋ ਚੀਜ਼ ਨੂੰ ਅਸੀਂ ਆਪਣੇ ਚਿਹਰੇ ਉੱਪਰ ਲਗਾਇਆ, ਉਸਨੂੰ ਸਾਡਾ ਸਰੀਰ ਅਬਜ਼ਰਵ ਕਰ ਲੈਂਦਾ ਹੈ, ਜਿਸ ਕਾਰਨ ਉਹਨਾਂ ਕੈਮੀਕਲਾਂ ਦਾ ਸਿੱਧਾ ਪ੍ਰਭਾਵ ਸਾਡੇ ਸਰੀਰ ਉੱਪਰ ਪੈਂਦਾ ਹੈ ਅਤੇ ਅਸੀਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਾਂ। ਚਿਹਰੇ 'ਤੇ ਚਮਕ ਲਿਆਉਣ ਦਾ ਪਹਿਲਾ ਤਰੀਕਾ ਹੈ ਕਿ ਹਰ ਰੋਜ਼ ਕਪਾਲਭਾਤੀ ਕਰੋ। ਇਸ ਨਾਲ ਤੁਹਾਡੇ ਸਰੀਰ ਦੇ ਰੋਗ ਤਾਂ ਠੀਕ ਹੋਣਗੇ ਹੀ, ਬਲਕਿ ਸਿਰਫ ਇੱਕ ਹਫ਼ਤੇ ਦੇ ਅੰਦਰ ਤੁਹਾਡੇ ਚਿਹਰੇ ਉੱਪਰ ਚਮਕ ਵਾਪਸ ਆ ਜਾਵੇਗੀ। ਜੇਕਰ ਤੁਸੀਂ ਚਿਹਰੇ ਨੂੰ ਲੈ ਕੇ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ, ਜਿਵੇਂ ਕਿ ਤੁਹਾਡੇ ਚਿਹਰੇ ਉੱਪਰ ਕਿੱਲ ਮੁਹਾਸੇ ਹਨ, ਤਾਂ ਇਸ ਦਾ ਇਲਾਜ ਤੁਹਾਨੂੰ ਕੁਦਰਤ ਨੇ ਤੁਹਾਡੇ ਅੰਦਰ ਹੀ ਦੇ ਰੱਖਿਆ ਹੈ ਤੇ ਉਹ ਹੈ ਤੁਹਾਡੇ ਅੰਦਰ ਮੂੰਹ ਦੀ ਲਾਰ।
ਖਾਸ ਕਰਕੇ ਜੋ ਸਵੇਰ ਦੇ ਸਮੇਂ ਦੀ ਲਾਰ ਹੈ, ਇਹ ਇੰਨੀ ਜ਼ਿਆਦਾ ਕੀਮਤੀ ਹੈ ਕਿ ਜੇਕਰ ਤੁਸੀਂ ਸਵੇਰੇ ਉੱਠ ਕੇ ਆਪਣੇ ਚਿਹਰੇ ਦੀਆਂ ਛਾਈਆਂ ਉੱਤੇ ਜੇਕਰ ਤੁਸੀਂ ਇਸ ਨੂੰ ਕੱਢ ਕੇ ਲਗਾਉਂਦੇ ਹੋ ਤਾਂ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਇਸ ਦਾ ਰਿਜ਼ਲਟ ਜ਼ਰੂਰ ਦੇਖਣ ਨੂੰ ਮਿਲੇਗਾ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਕਿਸੇ ਵੀ ਜਾਨਵਰ ਨੂੰ ਸੱਟ ਲੱਗਦੀ ਹੈ ਤਾਂ ਉਹ ਸਭ ਤੋਂ ਪਹਿਲਾਂ ਆਪਣੀ ਜੀਭ ਨਾਲ ਉਸ ਜਗ੍ਹਾ ਨੂੰ ਚੱਟਣ ਲੱਗ ਜਾਂਦਾ ਹੈ। ਤੁਸੀਂ ਇਹ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਤੁਹਾਡੀ ਲਾਰ ਦੇ ਅੰਦਰ ਕੀ ਕੀ ਗੁਣ ਨੇ। ਇੱਥੋਂ ਤੱਕ ਕਿ ਜੋ ਖਾਣਾ ਵੀ ਤੁਸੀਂ ਹਰ ਰੋਜ਼ ਖਾਂਦੇ ਹੋ, ਉਸ ਨੂੰ ਪਚਾਉਣ ਦਾ ਕੰਮ ਵੀ ਇਹ ਲਾਰ ਹੀ ਕਰਦੀ ਹੈ। ਇਸ ਲਈ ਤਾਂ ਕਿਹਾ ਜਾਂਦਾ ਹੈ ਕਿ ਖਾਣਾ ਚਬਾ ਚਬਾ ਕੇ ਖਾਣਾ ਚਾਹੀਦਾ ਹੈ, ਤਾਂ ਕਿ ਤੁਹਾਡੇ ਮੂੰਹ ਦੀ ਲਾਰ ਖਾਣੇ ਦੇ ਅੰਦਰ ਚੰਗੀ ਤਰ੍ਹਾਂ ਮਿਕਸ ਹੋ ਸਕੇ ਤੇ ਅੰਦਰ ਜਾਣ ਤੋਂ ਬਾਅਦ ਤੁਹਾਡਾ ਖਾਣਾ ਜਲਦੀ ਪਚ ਜਾਵੇ। ਕਿ ਜੇਕਰ ਤੁਹਾਡਾ ਪਾਚਨ ਤੰਤਰ ਠੀਕ ਹੋ ਗਿਆ ਤਾਂ ਚਿਹਰੇ 'ਤੇ ਚਮਕ ਆਪਣੇ ਆਪ ਆਉਣੀ ਸ਼ੁਰੂ ਹੋ ਜਾਂਦੀ ਹੈ। ਚਿਹਰੇ 'ਤੇ ਚਮਕ ਲਿਆਉਣ ਦਾ ਅਗਲਾ ਤਰੀਕਾ ਹੈ ਕਿ ਆਪਣੇ ਚਿਹਰੇ ਨੂੰ ਰਗੜਨਾ ਤੇ ਤੁਹਾਡੇ ਚਿਹਰੇ ਨੂੰ ਰਗੜਨ ਲਈ ਕੋਈ ਮਹਿੰਗੇ ਸਕਰਬ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਪਣੇ ਦੋਵਾਂ ਹੱਥਾਂ ਨੂੰ ਆਪਸ ਵਿੱਚ ਰਗੜੋ। ਜਦੋਂ ਤੁਹਾਡੇ ਹੱਥਾਂ ਨੂੰ ਪਸੀਨਾ ਆ ਜਾਵੇ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਆਪਣੇ ਚਿਹਰੇ ਉੱਪਰ ਰਗੜੋ। ਇਸ ਲਈ ਤੁਸੀਂ ਦਿਨ ਵਿੱਚ ਚਾਹੇ ਕਿੰਨੀ ਵੀ ਵਾਰ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਕਿਨ ਅੰਦਰ ਖੂਨ ਦਾ ਸੰਚਾਰ ਵੱਧਦਾ ਹੈ ਤੇ ਤੁਹਾਡੀ ਸਕਿਨ ਵਿੱਚੋਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਪਣੇ ਆਪ ਬਾਹਰ ਜਾਂਦੀਆਂ ਨੇ। ਚਿਹਰੇ 'ਤੇ ਚਮਕ ਲਿਆਉਣ ਲਈ ਤੁਸੀਂ ਆਪਣੇ ਹੱਥਾਂ ਦੀਆਂ ਦੋ ਉਂਗਲਾਂ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਹਨਾਂ ਦੋ ਉਂਗਲਾਂ ਨਾਲ ਤੁਸੀਂ ਆਪਣੇ ਚਿਹਰੇ ਨੂੰ ਹਲਕਾ ਹਲਕਾ ਮਸਾਜ ਕਰਨਾ ਹੈ। ਜੇ ਹੋ ਸਕੇ ਤਾਂ ਇਸ ਤਰ੍ਹਾਂ ਕੰਨਾਂ ਦੇ ਪਿੱਛੇ ਵੀ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਡੈੱਡ ਸਕਿਨ ਦੇ ਟਾਕਸਿਨਸ ਬਾਹਰ ਆ ਜਾਂਦੇ ਨੇ ਤੇ ਉਹਨਾਂ ਦੇ ਬਾਹਰ ਆਉਣ ਨਾਲ ਤੁਹਾਡੇ ਚਿਹਰੇ ਦੀ ਖੂਬਸੂਰਤੀ ਹੋਰ ਵੀ ਵੱਧ ਜਾਂਦੀ ਹੈ। ਆਪਣੇ ਚਿਹਰੇ ਨੂੰ ਗਰਮ ਪਾਣੀ ਨਾਲ ਕਦੇ ਵੀ ਨਾ ਧੋਵੋ, ਕਿਉਂਕਿ ਗਰਮ ਪਾਣੀ ਨਾਲ ਮੂੰਹ ਧੋਣ ਨਾਲ ਤੁਹਾਡੀ ਸਕਿਨ ਦਾ ਰੰਗ ਕਾਲਾ ਹੋ ਜਾਂਦਾ ਹੈ ਤੇ ਹੋ ਸਕਦਾ ਹੈ ਕਿ ਤੁਹਾਡੇ ਚਿਹਰੇ ਉੱਪਰ ਖੁਸ਼ਕੀ ਆ ਜਾਵੇ।
ਆਪਣੀ ਸਕਿਨ ਨੂੰ ਹੋਰ ਵੀ ਖੂਬਸੂਰਤ ਬਣਾਉਣ ਲਈ ਤੁਸੀਂ ਐਲੋਵੇਰਾ ਦਾ ਇਸਤੇਮਾਲ ਕਰ ਸਕਦੇ ਹੋ। ਮੈਂ ਇੱਥੇ ਕੋਈ ਐਲੋਵੇਰਾ ਜੈਲ ਜਾਂ ਕਰੀਮ ਦੀ ਗੱਲ ਨਹੀਂ ਕਰ ਰਿਹਾ, ਬਲਕਿ ਮੈਂ ਗੱਲ ਕਰ ਰਿਹਾ ਹਾਂ ਤੁਹਾਡੇ ਘਰ ਵਿੱਚ ਲੱਗੇ ਐਲੋਵੇਰਾ ਦੇ ਪੌਦੇ ਦੀ। ਤੁਸੀਂ ਐਲੋਵੇਰਾ ਦਾ ਇੱਕ ਛੋਟਾ ਜਿਹਾ ਭਾਗ ਲਿਆਓ ਤੇ ਉਸ ਵਿੱਚੋਂ ਜੈਲ ਕੱਢ ਕੇ ਆਪਣੇ ਚਿਹਰੇ ਉੱਪਰ ਲਗਾਓ। ਇਸ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਉੱਪਰ ਬਰਫ਼ ਦੀ ਹਲਕੀ ਹਲਕੀ ਮਸਾਜ ਕਰੋ ਤੇ ਕਰੀਬ 20 ਮਿੰਟ ਬਾਅਦ ਤੁਸੀਂ ਆਪਣੇ ਚਿਹਰੇ ਨੂੰ ਸਾਫ਼ ਪਾਣੀ ਨਾਲ ਧੋ ਲਓ। ਇਸ ਤਰ੍ਹਾਂ ਲਗਾਤਾਰ ਇੱਕ ਮਹੀਨਾ ਕਰੋ। ਇਸ ਤਰ੍ਹਾਂ ਕਰਨ ਨਾਲ ਨਾ ਸਿਰਫ ਤੁਹਾਡੇ ਚਿਹਰੇ ਦੀ ਚਮਕ ਵਾਪਸ ਆ ਜਾਵੇਗੀ, ਬਲਕਿ ਤੁਹਾਡੇ ਉਹ ਪੈਸੇ ਵੀ ਬਚਣਗੇ ਜੋ ਤੁਸੀਂ ਮਹਿੰਗੇ ਫੇਸ ਵਾਸ਼ ਤੇ ਕਰੀਮਾਂ 'ਤੇ ਖਰਚਣ ਵਾਲੇ ਸੀ। ਕਈ ਲੋਕ ਆਪਣੇ ਸਰੀਰ ਦੀ ਬਦਬੂ ਨੂੰ ਭਜਾਉਣ ਲਈ ਮਹਿੰਗੇ ਮਹਿੰਗੇ ਡਿਓਡਰੈਂਟ ਤੇ ਸਪਰੇਅ ਦਾ ਇਸਤੇਮਾਲ ਕਰਦੇ ਨੇ, ਪਰ ਇਹ ਬਿਲਕੁਲ ਗਲਤ ਹੈ, ਕਿਉਂਕਿ ਇਹਨਾਂ ਵਿੱਚ ਕੁਦਰਤੀ ਤੱਤਾਂ ਦੀ ਮਾਤਰਾ ਬਿਲਕੁਲ ਹੀ ਨਾ ਮਾਤਰ ਹੁੰਦੀ ਹੈ। ਇਸ ਨਾਲ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਦਾ ਹੈ। ਇਸ ਲਈ ਤੁਸੀਂ ਇਹਨਾਂ ਦੀ ਜਗ੍ਹਾ ਇੱਕ ਟੁਕੜਾ ਫਿਟਕੜੀ ਦਾ ਲੈ ਕੇ ਆਪਣੇ ਪੂਰੇ ਸਰੀਰ ਉੱਪਰ ਉਸ ਦੀ ਮਸਾਜ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਵਿੱਚੋਂ ਬਦਬੂ ਆਉਣਾ ਬਿਲਕੁਲ ਬੰਦ ਹੋ ਜਾਵੇਗੀ। ਚਿਹਰੇ 'ਤੇ ਚਮਕ ਲਿਆਉਣ ਦਾ ਇੱਕ ਹੋਰ ਕੁਦਰਤੀ ਤਰੀਕਾ ਹੈ, ਜੋ ਕਿ ਇਹ ਮੁਲਤਾਨੀ ਮਿੱਟੀ ਤੇ ਇਹ ਤੁਹਾਨੂੰ ਬਾਜ਼ਾਰ ਵਿੱਚੋਂ 20 ਰੁਪਏ ਦਾ ਪੈਕਟ ਮਿਲ ਜਾਵੇਗਾ। ਜੇਕਰ ਇਸ ਦੇ ਟੁਕੜੇ ਲੈਂਦੇ ਹੋ ਤਾਂ ਤੁਸੀਂ ਘਰ ਵਿੱਚ ਇਹਨਾਂ ਨੂੰ ਪੀਸ ਕੇ ਦਾ ਪਾਊਡਰ ਬਣਾ ਸਕਦੇ ਹੋ। ਮੁਲਤਾਨੀ ਮਿੱਟੀ ਤਿਆਰ ਕਰ ਸਕਦੇ ਹੋ। ਇਸ ਦੇ ਲਗਾਤਾਰ ਇਸਤੇਮਾਲ ਨਾਲ ਚਿਹਰੇ 'ਤੇ ਦਾਗ ਧੱਬੇ ਤੇ ਛਾਈਆਂ ਦੂਰ ਹੋ ਜਾਂਦੀਆਂ ਨੇ ਤੇ ਤੁਹਾਡਾ ਚਿਹਰਾ ਵੀ ਚਮਕਣ ਲੱਗ ਜਾਂਦਾ ਹੈ। ਤੁਹਾਡੇ ਚਿਹਰੇ ਨੂੰ ਖੂਬਸੂਰਤ ਬਣਾਉਣ ਲਈ ਹੁਣ ਮੈਂ ਤੁਹਾਨੂੰ ਇੱਕ ਅਜਿਹਾ ਕੁਦਰਤੀ ਨੁਸਖਾ ਦੱਸਣ ਲੱਗਾ ਹਾਂ ਕਿ ਜੋ ਕਿ ਤੁਹਾਡੇ ਘਰ ਵਿੱਚ ਹੀ ਮੌਜੂਦ ਹੋ ਸਕਦਾ ਹੈ। ਉਹ ਹੈ ਸ਼ਹਿਦ। ਜੇਕਰ ਤੁਹਾਨੂੰ ਕਿਧਰੇ ਪਿਓਰ ਸ਼ਹਿਦ ਮਿਲ ਜਾਵੇ ਤਾਂ ਤੁਸੀਂ ਉਸ ਨੂੰ ਆਪਣੇ ਚਿਹਰੇ ਉੱਪਰ ਲਗਾਓ। 1 ਮਿੰਟ ਲੱਗੇ ਰਹਿਣ ਤੋਂ ਬਾਅਦ ਆਪਣੇ ਚਿਹਰੇ ਨੂੰ ਠੰਡੇ ਪਾਣੀ ਨਾਲ ਧੋ ਲਓ। ਇਸ ਤਰ੍ਹਾਂ ਲਗਾਤਾਰ ਇੱਕ ਹਫ਼ਤਾ ਕਰਨ ਨਾਲ ਤੁਹਾਡੇ ਚਿਹਰੇ ਦਾ ਰੰਗ, ਕਾਲਾ ਰੰਗ ਵੀ ਗੋਰਾ ਹੋਣ ਲੱਗੇਗਾ। ਕੋਸ਼ਿਸ਼ ਕਰੋ ਕਿ ਇਸ ਸ਼ਹਿਦ ਦੇ ਟਿਪਸ ਨੂੰ ਤੁਸੀਂ 10-15 ਮਿੰਟ ਲਈ ਲੱਗੇ ਰਹਿਣ ਦਿਓ। ਚਿਹਰੇ ਦੀ ਖੂਬਸੂਰਤੀ ਨੂੰ ਨਿਖਾਰਨ ਲਈ ਤੁਸੀਂ ਬੇਸਣ ਦਾ ਇਸਤੇਮਾਲ ਵੀ ਕਰ ਸਕਦੇ ਹੋ। ਜੋ ਬੇਸਣ ਵਿੱਚ ਹਲਦੀ ਮਿਲਾਓ, ਹੋ ਸਕੇ ਤਾਂ ਇਸ ਵਿੱਚ ਕੁਝ ਬੂੰਦਾਂ ਗੁਲਾਬ ਜਲ ਦੀਆਂ ਪਾ ਲਓ। ਜੇਕਰ ਤੁਹਾਡੀ ਸਕਿਨ ਡਰਾਈ ਹੈ ਤਾਂ ਤੁਸੀਂ ਇਸ ਵਿੱਚ ਦੁੱਧ ਜਾਂ ਦੁੱਧ ਦੀ ਮਲਾਈ ਵੀ ਮਿਲਾ ਸਕਦੇ ਹੋ। ਇਹ ਪ੍ਰੋਸੈਸ ਤੁਸੀਂ ਮਹੀਨੇ ਵਿੱਚ ਇੱਕ ਵਾਰ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦੀ ਖੂਬਸੂਰਤੀ ਦੁੱਗਣੀ ਹੋ ਜਾਵੇਗੀ। ਜਿਨ੍ਹਾਂ ਦੀ ਸਕਿਨ ਡਰਾਈ ਰਹਿੰਦੀ ਹੈ, ਉਹਨਾਂ ਵਾਸਤੇ ਸਲਾਹ ਹੈ ਕਿ ਉਹ ਆਪਣੇ ਚਿਹਰੇ ਤੇ ਰਾਤ ਨੂੰ ਸੌਣ ਸਮੇਂ ਹਲਕੀ ਹਲਕੀ ਮਸਾਜ ਕਰਨ। ਸਵੇਰੇ ਉੱਠਦੇ ਹੀ ਤੁਸੀਂ ਦੇਖੋਗੇ ਕਿ ਤੁਹਾਡੇ ਚਿਹਰੇ ਤੇ ਵੱਖਰੀ ਹੀ ਚਮਕ ਹੈ। ਇਸ ਤਰ੍ਹਾਂ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ ਤੇ ਜਾਣਕਾਰੀ ਨਾਲ ਭਰਪੂਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ।